ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਪੰਚਮ ਪਾਤਸ਼ਾਹ ਜੀ ਦੇ 14ਵੇਂ ਸ਼ਲੋਕ ਸ਼ੁਰੂ ਹੁੰਦੇ ਹਨ। ਗਉੜੀ ਕੀ ਵਾਰ, ਮਹਲਾ ਪੰਜਵਾਂ। ਪਾਤਸ਼ਾਹ ਜੀ ਦੇ 14ਵੇਂ ਸ਼ਲੋਕ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ 321 ਅੰਗ ਤੇ ਸੁਭਾਈਮਾਨ ਹਨ। ਆਪਣੀ ਰਸਨਾ ਤੋਂ ਭਾਈ ਸਤਿਗੁਰੂ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਜਾਚੜੀ ਸਾਸਾਰ ਜੋ ਜਚੰਦੀ ਹਿਕੜੋ, ਗਾਲੀ ਬੀਆ ਵਿਕਾਰ, ਨਾਨਕ ਧਣੀ ਵਿਹੂਣੀਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਪੰਚਮ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਸ਼ਲੋਕ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਜਾਚੜੀ ਸਾਸਾਰ ਜੋ ਜਚੰਦੀ ਹਿਕੜੋ। ਮਹਾਰਾਜ ਜੀ ਕਹਿੰਦੇ ਉਹ ਜਾਚੜੀ ਬੇਨਤੀ ਨੂੰ ਕਹਿੰਦੇ ਹਨ। ਬੇਨਤੀ ਕਰਨੀ, ਜੋਦੜੀ ਕਰਨੀ, ਜਾਚੜੀ ਕਰਨੀ। ਮਹਾਰਾਜ ਜੀ ਕਹਿੰਦੇ ਉਹੀ ਜਾਚੜੀ ਕੀਤੀ, ਮਹਾਰਾਜ ਜੀ ਕਹਿੰਦੇ ਭਲੀ ਹੈ, ਜੋ ਮਾਲਕ ਨੂੰ ਭਾ ਜਾਵੇ, ਚੰਗੀ ਲੱਗੇ। ਜੋ ਜਚੰਦੀ ਹਿਕੜੋ, ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੇ ਹਰੀ ਦੇ ਪ੍ਰਭੂ ਦੇ ਅੱਗੇ ਜਾਚੜੀ ਕਰੀਏ, ਬੇਨਤੀ ਕਰੀਏ ਤਾਂ ਉਹ ਪ੍ਰਵਾਨ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਨਹੀਂ ਤਾਂ ਦੁਨੀਆ ਅੱਗੇ ਜੇ ਹੱਥ ਕਰਾਂਗੇ, ਉਹ ਮਹਾਰਾਜ ਜੀ ਕਹਿੰਦੇ ਦੁਨੀਆ ਸੰਸਾਰ ਦੇ ਵਿੱਚ ਕੋਈ ਕਿਸੇ ਨੂੰ ਸੁੱਖ ਦੇਣ ਵਾਲਾ ਨਹੀਂ। ਹਰੀ ਅੱਗੇ, ਪ੍ਰਮਾਤਮਾ ਅੱਗੇ ਸਦਾ ਬੇਨਤੀ ਕਰੀਏ। ਗਾਲੀ ਬੀਆ ਵਿਕਾਰ, ਨਾਨਕ ਧਣੀ ਵਿਹੂਣਿਆ।
ਤੇ ਮਹਾਰਾਜ ਜੀ ਕਹਿੰਦੇ ਗੱਲਾਂ ਦੇ ਨਾਲ ਕੁਝ ਪ੍ਰਾਪਤ ਨਹੀਂ ਹੋਣਾ। ਬੀਆ ਵਿਕਾਰ, ਮਹਾਰਾਜ ਜੀ ਕਹਿੰਦੇ ਵਿਕਾਰਾਂ ਰੂਪੀ ਗੱਲਾਂ ਕਰਕੇ, ਗੱਲੀਂ ਬਾਤੀਂ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਨਹੀਂ ਆ ਰਹੀ ਜੀ। ਗਾਲੀ ਬੀਆ ਵਿਕਾਰ, ਮਹਾਰਾਜ ਜੀ ਕਹਿੰਦੇ ਸਾਰੀ ਗੱਲਾਂ ਬਾਤਾਂ ਜਿਹੜੀਆਂ ਵਿਕਾਰ ਪੈਦਾ ਕਰਦੀਆਂ ਹਨ। ਨਾਨਕ ਧਨੀ ਵਿਹੂਣਿਆ, ਮਹਾਰਾਜ ਜੀ ਕਹਿੰਦੇ ਉਹ ਜਿਹੜੇ ਉਹ ਸੱਚੇ ਨਾਮ ਰੂਪੀ ਧਨ ਤੋਂ ਵਿਹੂਣੇ ਹਨ। ਉਹ ਜਿਨ੍ਹਾਂ ਕੋਲ ਸੱਚੇ ਨਾਮ ਦੀ ਬਰਕਤ ਨਹੀਂ ਹੈ, ਉਹ ਤਾਂ ਸੱਚਾ ਧਨ ਨਹੀਂ ਹੈ। ਉਹ ਸੰਸਾਰੀ ਗੱਲਾਂ ਬਾਤਾਂ ਨਾਲ ਹੀ ਉਹਨੂੰ ਪਾਉਣਾ ਚਾਹੁੰਦੇ ਹਨ। ਮਹੱਲਾ ਪੰਜਵਾਂ। ਅਗਲਾ ਸ਼ਬਦ ਪੰਚਮ ਪਾਤਸ਼ਾਹ ਜੀ ਆਰੰਭ ਕਰਦੇ ਹਨ। ਨਿਹ ਜੇ ਵਿਧਾ ਮਨ ਪਛਾਣੋ ਵਿਰਲੋ ਥੀਓ। ਮਹਾਰਾਜ ਜੀ ਕਹਿੰਦੇ ਮਨ ਜਿਹੜਾ ਉਹਦੇ ਮਹਾਰਾਜ ਜੀ ਕਹਿੰਦੇ ਨਾਮ ਦੇ ਵਿੱਚ ਲੀਨ ਹੋ ਜਾਵੇ। ਨਿਹ ਜੇ ਵਿਧਾ ਮਨ, ਉਹਦੇ ਨਾਮ ਦੇ ਨਾਲ ਜੇ ਮਨ ਵਿੱਝਿਆ ਹੋਇਆ ਹੈ, ਤੇ ਮਹਾਰਾਜ ਜੀ ਕਹਿੰਦੇ ਵਿਰਲੋ ਥੀਓ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਮਨੁੱਖ ਹੈ, ਕੋਈ ਵਿਰਲਾ ਮਹਾਰਾਜ ਜੀ ਕਹਿੰਦੇ ਨਜ਼ਰ ਆਉਂਦਾ ਹੈ, ਵਿਰਲਾ ਥੀਓ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਗੁਰਮੁਖ ਜਿਹਦਾ ਮਨ ਉਹਦੇ ਚਰਨਾਂ ਵਿੱਚ ਮਹਾਰਾਜ ਜੀ ਕਹਿੰਦੇ ਵਿੰਨ੍ਹਿਆ ਹੈ, ਟਿਕਿਆ ਹੈ। ਜੋੜਨ ਹਾਰਾ ਸੰਤੋ ਨਾਨਕ ਪਾਧਰੋ ਪੱਧਰੋ। ਮਹਾਰਾਜ ਜੀ ਕਹਿੰਦੇ ਕੋਈ ਜੋੜਨ ਹਾਰਾ ਮਿਲ ਜਾਵੇ। ਨਾਨਕ ਉਹ ਸਤ ਪਰਮੇਸ਼ਰ, ਮਹਾਰਾਜ ਜੀ ਕਹਿੰਦੇ ਉਹਦੇ ਨਾਲ ਮਨ ਜਿਹੜਾ ਉਹ ਜੁੜ ਜਾਵੇ। ਪੌੜੀ। ਸੋਈ ਸੇਵੋ ਜੀਅੜੇ ਦਾਤਾ ਬਖਸ਼ਿੰਦ। ਪੌੜੀ ਉਚਾਰਨ ਕਰਦੇ ਪਾਤਸ਼ਾਹ ਜੀ ਬਚਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਸੋਈ ਸੇਵਿਓ, ਮਹਾਰਾਜ ਜੀ ਕਹਿੰਦੇ ਉਹਨੂੰ ਹੀ ਜਪਣਾ ਚਾਹੀਦਾ ਜੀਅੜੇ, ਹੇ ਮੇਰੀ ਜਿੰਦੇ, ਉਹਨੂੰ ਜਿਹੜਾ ਦਾਤਾ ਬਖਸ਼ਿੰਦ ਹੈ, ਜਿਹੜਾ ਦਾਤਾਂ ਦੇਣ ਵਾਲਾ ਪ੍ਰਭੂ ਹੈ, ਹਰੀ ਹੈ, ਮਾਲਕ ਹੈ, ਪਰਮੇਸ਼ਰ। ਸਤਿਗੁਰੂ ਜੀ ਕਹਿੰਦੇ ਹੇ ਮਨੁੱਖ, ਹੇ ਜਗਿਆਸੂ, ਉਹਨੂੰ ਸਿਮਰਨਾ ਚਾਹੀਦਾ, ਉਹਨੂੰ ਸੇਵਣਾ ਚਾਹੀਦਾ ਜਿੰਦੇ। ਕਿਲਬਿਖ ਸਭ ਵਿਨਾਸ਼ ਹੋਣ ਸਿਮਰਤ ਗੋਬਿੰਦ। ਮਹਾਰਾਜ ਜੀ ਕਹਿੰਦੇ ਕਿਲਬਿਖ ਨਾਸ ਹੋ ਜਾਂਦੇ ਹਨ, ਪਾਪ ਨਿਵਰਤ ਹੋ ਜਾਂਦੇ ਹਨ ਉਹਨੂੰ ਜਪ ਕੇ। ਹੇ ਮੇਰੀ ਜਿੰਦੇ, ਉਹਨੂੰ ਧਿਆ ਕੇ ਜਪ ਕੇ ਕਿਲਬਿਖ ਸਭ ਵਿਨਾਸ਼ ਹੋਣ। ਮਹਾਰਾਜ ਜੀ ਕਹਿੰਦੇ ਵਿਨਾਸ਼ ਨਾਸ ਹੋ ਜਾਂਦੇ ਹਨ ਮਾੜੇ ਕਰਮ, ਮਾੜੀ ਮੱਤ। ਮਹਾਰਾਜ ਜੀ ਕਹਿੰਦੇ ਖੋਟੀ ਮੱਤ ਨਾਸ ਹੁੰਦੀ ਹੈ, ਪਾਪ ਕਰਮ ਨਾਸ ਹੁੰਦਿਆਂ ਨੂੰ ਸਿਮਰਨ ਦੇ ਨਾਲ ਗੋਬਿੰਦ ਨੂੰ ਮਹਾਰਾਜ ਜੀ ਕਹਿੰਦੇ ਜਪਣ ਦੇ ਨਾਲ। ਹਰ ਮਾਰਗ ਸਾਧੂ ਦੱਸਿਆ ਜਪੀਏ ਗੁਰਮੰਤ।
ਪਰ ਮਹਾਰਾਜ ਜੀ ਕਹਿੰਦੇ ਮਾਰਗ, ਹਰੀ ਦਾ ਮਾਰਗ ਹੈ ਜਿਹੜਾ ਰਸਤਾ ਹੈ ਨਾ, ਇਹ ਸਤ ਗੁਰੂ ਦੱਸਦੇ ਹਨ। ਸਾਧੂ ਦੱਸਿਆ, ਸੱਚੇ ਮਾਲਕ ਨੇ, ਗੁਰਾਂ ਨੇ ਮਹਾਰਾਜ ਜੀ ਕਹਿੰਦੇ ਰਸਤਾ ਮਾਰਗ ਦੱਸਿਆ ਹੈ। ਉਹਨੂੰ ਜਪ ਕੇ, ਉਹਦਾ ਗੁਰ ਮੰਤਰ ਧਿਆ ਕੇ ਮਹਾਰਾਜ ਜੀ ਕਹਿੰਦੇ ਅਸੀਂ ਸਫਲ ਹੋ ਸਕਦੇ ਹਾਂ। ਮਾਇਆ ਸਵਾਦ ਸਭ ਫਿੱਕਿਆ, ਹਰ ਮਨ ਭਵੰਦ। ਮਾਇਆ ਦੇ ਮਹਾਰਾਜ ਜੀ ਕਹਿੰਦੇ ਜਿੰਨੇ ਸਵਾਦ ਹਨ ਸਭ ਫਿੱਕੇ ਪੈ ਜਾਂਦੇ ਹਨ, ਉਹ ਫਿੱਕੇ ਹਨ ਸਾਧੂਆਂ। ਜਦੋਂ ਸਾਧ ਪਰਮੇਸ਼ਰ ਅਕਾਲ ਪੁਰਖ ਨੂੰ ਜਪਦਾ ਹੈ ਨਾ ਕੋਈ, ਉਹਦਾ ਗੁਰ ਮੰਤਰ ਧਿਆਉਂਦਾ। ਮਹਾਰਾਜ ਜੀ ਕਹਿੰਦੇ ਮਾਇਆ ਦੇ ਸਵਾਦ ਸਭ ਫਿੱਕਿਆ, ਹਰ ਮਨ ਭਵੰਦ। ਮਨ ਜਿਹੜਾ ਉਹ ਹਰੀ ਨੂੰ ਭਾਉ ਜਾਂਦਾ, ਹਰੀ ਨੂੰ ਪ੍ਰਸੰਨ ਕਰ ਲੈਂਦਾ, ਹਰੀ ਦੇ ਚਰਨਾਂ ਵਿੱਚ ਟਿਕ ਜਾਂਦਾ। ਉਹਦੀ ਮਹਾਰਾਜ ਜੀ ਕਹਿੰਦੇ ਫਿਰ ਸੰਸਾਰੀ ਫੁਰਨਿਆਂ ਦੀ ਭੁੱਖ ਲਹਿ ਜਾਂਦੀ ਹੈ, ਮਾਇਆ ਦਾ ਜਿਹੜਾ ਸਵਾਦ ਹੈ ਉਤਰ ਜਾਂਦਾ, ਉਹ ਫਿੱਕਾ ਪੈ ਜਾਂਦਾ। ਮਾਇਆ ਦਾ ਜਿਹੜਾ ਮੋਹ ਹੈ ਉਹ ਫਿੱਕਾ ਪੈ ਜਾਂਦਾ, ਹਰੀ ਦੇ ਨਾਮ ਦਾ ਆਨੰਦ ਪ੍ਰਾਪਤ ਹੁੰਦਾ। ਧਿਆਏ ਨਾਨਕ ਪਰਮੇਸ਼ਰ ਜਿਨ ਦਿੱਤੀ ਜਿੰਦ। ਮਹਾਰਾਜ ਜੀ ਕਹਿੰਦੇ ਜਿੰਨੇ ਜਿੰਦ ਬਖਸ਼ੀ ਹੈ ਨਾ, ਜਾਨ ਬਖਸ਼ੀ ਹੈ, ਇਸ ਸਰੀਰ ਵਿੱਚ ਜਾਨ ਰੂਹ ਰੱਖੀ ਹੈ, ਮਹਾਰਾਜ ਜੀ ਕਹਿੰਦੇ ਉਹਨੂੰ ਧਿਆਉਣਾ ਚਾਹੀਦਾ। ਨਾਨਕ ਧਿਆਏ ਪਰਮੇਸ਼ਰ ਹੈ। ਮਹਾਰਾਜ ਜੀ ਕਹਿੰਦੇ ਨਾਨਕ ਉਹ ਪਰਮੇਸ਼ਰ ਨੂੰ ਧਿਆਉਣਾ ਚਾਹੀਦਾ ਹਰੀ ਨੂੰ, ਜਿਹਨੇ ਜਿੰਦ ਦਿੱਤੀ ਹੈ। ਕਹਿੰਦੇ ਜਿਹਨੇ ਸਰੀਰ ਤਾਂ ਪੈਦਾ ਕੀਤਾ ਹੀ ਪੰਜਾਂ ਤੱਤਾਂ ਦਾ ਆਲਣਾ, ਉਹ ਘਰ ਦੇ ਵਿੱਚ ਉਹ ਜਿੰਦ ਨੂੰ ਵੀ ਰੱਖਿਆ, ਆਤਮਾ ਨੂੰ ਵੀ। ਬਾਣੀ ਕਹਿੰਦੀ ਕਿ ਆਤਮਾ ਦਾ ਘਰ ਹੈ ਸਰੀਰ। ਇਹ ਸਰੀਰ ਹੈ ਨਾ ਜਿਹੜਾ ਮਨੁੱਖਾ, ਜਿਵੇਂ ਸਾਡਾ ਸਰੀਰ ਦਾ ਘਰ ਸੰਸਾਰੀ ਘਰ ਆਪਾਂ ਮੰਨਦੇ ਹਾਂ, ਤੇ ਆਤਮਾ ਦਾ ਘਰ ਸਾਡਾ ਸਰੀਰ ਹੈ। ਇਹਦੇ ਵਿੱਚ ਕੁਝ ਦਿਨਾਂ ਵਾਸਤੇ, ਕੁਝ ਮਹੀਨਿਆਂ ਵਾਸਤੇ, ਕੁਝ ਸਾਲਾਂ ਵਾਸਤੇ ਆਤਮਾ ਨੂੰ, ਇਹ ਜਿੰਦ ਨੂੰ ਘਰ ਮਿਲਿਆ, ਆਲਣਾ ਮਿਲਿਆ, ਆਸ਼ਿਆਨਾ ਮਿਲਿਆ। ਇਹ ਮਹਾਰਾਜ ਜੀ ਕਹਿੰਦੇ ਉਹਨੂੰ ਜਪ ਕੇ ਪਰਮੇਸ਼ਰ ਨੂੰ ਸਫਲ ਕਰ ਲਈਏ। ਇਹ ਸ਼ਬਦ ਸੰਪੂਰਨ ਹੁੰਦਾ। ਅਗਲਾ ਸ਼ਲੋਕ ਸਤਿਗੁਰੂ ਜੀ 15ਵਾਂ ਆਰੰਭ ਕਰਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ। ਮਹਾਰਾਜ ਜੀ ਕਹਿੰਦੇ ਵਤ ਲੱਗੀ ਏ ਭਾਈ, ਸੱਚੇ ਨਾਮ ਦੀ ਵਤ ਲੱਗੀ ਏ, ਜੋ ਬੀਜਦਾ ਗੁਰਮੁਖ ਉਹ ਸੱਚੇ ਨਾਮ ਦਾ ਮਹਾਰਾਜ ਜੀ ਕਹਿੰਦੇ ਫਲ ਪਾਉਂਦਾ। ਹੇ ਭਾਈ ਜਨੋ, ਮਹਾਰਾਜ ਜੀ ਕਹਿੰਦੇ ਸਤਿ ਪੁਰਸ਼ੋ, ਸੱਚੇ ਨਾਮ ਦੀ ਵਤ, ਜਿਵੇਂ ਕਹਿੰਦੇ ਨਾ ਵਤ ਲੱਗੇ ਤਾਂ ਬੀਜ ਪਾਈਦਾ। ਕਿਸਾਨਾਂ ਨੂੰ ਪਤਾ ਹੁੰਦਾ, ਕਿਸਾਨ ਜਿਹੜਾ ਉਹਨੂੰ ਚੀਜ਼ ਬਾਰੇ।
ਸੋਝੀ ਹੁੰਦੀ ਆ, ਉਹ ਵੱਤ ਲੱਗਣ ਤੇ ਬੀਜ ਪਾਉਂਦਾ। ਪਹਿਲੋਂ ਖੇਤੀ ਨੂੰ ਪਾਣੀ ਦਿੰਦਾ, ਜ਼ਮੀਨ ਨੂੰ ਪਾਣੀ ਦਿੰਦਾ ਕਿ ਉਹ ਠੰਡੀ ਹੋ ਜਾਵੇ ਜ਼ਮੀਨ, ਫਿਰ ਉਹਨੂੰ ਵਾਹੁੰਦਾ, ਸੁਹਾਗਾ ਲਾਉਂਦਾ ਤੇ ਉਸ ਤੋਂ ਬਾਅਦ ਵੱਤ ਲੱਗਣ ਤੇ ਉਹਦੇ 'ਚ ਬੀਜ ਰੱਖਦਾ, ਤਾਂ ਉਹ ਬੀਜ ਫੁੱਟਦਾ, ਤਾਂ ਬੀਜ ਉਗਦਾ। ਗੁਰੂ ਅਰਜਨ ਦੇਵ ਜੀ ਵੀ ਕਹਿੰਦੇ ਗੁਰਮੁਖਾਂ ਨੂੰ ਸੱਚੇ ਨਾਮ ਦੀ ਵੱਤ ਲੱਗਦੀ ਹੈ। ਉਹ ਨਾਮ ਰੂਪੀ ਬੀਜ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਨਾਮ ਰੂਪੀ ਬੀਜ ਇਹ ਮਨ ਰੂਪੀ ਖੇਤੀ ਵਿੱਚ ਬੀਜਦੇ ਹਨ। ਤੇ ਮਹਾਰਾਜ ਜੀ ਕਹਿੰਦੇ ਜੋ ਬੀਜਦਾ ਭਾਈ ਉਹਨੇ ਖਾਣਾ। ਜੇ ਜ਼ਮੀਨ ਵਾਹੀ ਜਾਏ, ਸੁਹਾਗਾ ਮਾਰੀ ਜਾਏ, ਵੱਤ ਲਾਈ ਜਾਏ ਤੇ ਬੀਜ ਰੱਖੇ ਹੀ ਨਾ, ਖੇਤੀ ਵਿੱਚ ਬੀਜ ਬੀਜੇ ਹੀ ਨਾ, ਉਹ ਸਾਰਾ ਸਾਲ ਉਡੀਕਦਾ ਰਹੇ, ਫਿਰ ਕੁਝ ਨਹੀਂ ਪ੍ਰਾਪਤ ਹੋਏਗਾ, ਕੁਝ ਨਹੀਂ ਮਿਲਣਾ ਫਿਰ। ਮਹਾਰਾਜ ਜੀ ਕਹਿੰਦੇ ਉਹ ਬੀਜ ਤਾਂ ਰੱਖਣਾ ਪੈਂਦਾ ਤਾਂ ਹੀ ਖੇਤੀ ਉੱਗਦੀ ਹੈ। ਇੱਥੇ ਵੀ ਗੁਰਮੁਖ ਜਿਹੜੇ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਮਨੁੱਖ ਬੈਠਾ ਰਹੇ ਚੁੱਪ ਕਰਕੇ, ਕੁਝ ਪ੍ਰਾਪਤੀ ਹੋਵੇਗੀ? ਨਹੀਂ ਹੁੰਦੀ। ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ, ਇਸ਼ਨਾਨ ਕਰਨ ਤੋਂ ਬਾਅਦ ਉਹ ਨਾਮ ਨੂੰ ਧਿਆਂਦਾ ਗੁਰਮੁਖ। ਗੁਰਮੁਖ ਜਨ ਨਾਮ ਦੀ, ਮਹਾਰਾਜ ਜੀ ਕਹਿੰਦੇ ਮਨ ਰੂਪੀ ਆਤਮਾ ਦੇ ਵਿੱਚ ਸੱਚੇ ਨਾਮ ਦਾ ਬੀਜ ਰੱਖਦੇ ਹਨ, ਫਿਰ ਉਹ ਫਲ ਪਾਉਂਦੇ ਹਨ। ਉਹਨਾਂ ਨੂੰ ਫਲਾਂ ਦੀ ਪ੍ਰਾਪਤੀ, ਫਲ ਦੀ ਪ੍ਰਾਪਤੀ ਹੁੰਦੀ ਹੈ। ਤਿਸੇ ਪ੍ਰਾਪਤ ਨਾਨਕਾ ਜਿਸ ਨੂੰ ਲਿਖਿਆ ਆਏ। ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਨੂੰ ਹੀ ਪ੍ਰਾਪਤੀ ਹੁੰਦੀ ਹੈ ਨਾਨਕਾ, ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਜਨਮਾਂ ਦੇ ਕਰਮਾਂ ਮੁਤਾਬਕ ਲਿਖਿਆ ਜਾਂਦਾ ਹੈ, ਉਹਨਾਂ ਗੁਰਮੁਖਾਂ ਨੂੰ, ਸਰੀਰਾਂ ਨੂੰ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਮਹੱਲਾ ਪੰਜਵਾਂ। ਅਗਲਾ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹਨ, ਮੰਗਣਾ ਤਾਂ ਸੱਚ ਇੱਕ ਜਿਸ ਤਿਸ ਦੇਵੇ ਆਪ। ਮਹਾਰਾਜ ਜੀ ਅੱਗੇ ਫਿਰ ਇਹ ਸ਼ਬਦ ਵਿੱਚ ਬਚਨ ਕਰਦੇ ਹਨ, ਇੱਕੋ ਨੂੰ ਮਹਾਰਾਜ ਜੀ ਕਹਿੰਦੇ ਮੰਗ, ਜੇ ਭਾਈ ਤੂੰ ਮੰਗਣਾ ਹੈ ਤਾਂ ਸੱਚ ਇੱਕ। ਮਹਾਰਾਜ ਜੀ ਕਹਿੰਦੇ ਇੱਕੋ ਹੀ ਸੱਚ ਹੈ, ਉਹਦਾ ਨਾਮ। ਸੰਸਾਰ ਤਾਂ ਝੂਠਾ ਹੈ, ਸਾਰੀਆਂ ਵਸਤੂਆਂ ਸਾਰਾ ਕੁਝ ਤੱਕਦੇ ਅੱਖਾਂ ਨਾਲ ਸਭ ਝੂਠ ਸਮਾਨ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਮਹਾਰਾਜ ਜੀ ਕਹਿੰਦੇ ਭਾਈ ਮੰਗਣਾ ਤਾਂ ਮੰਗ, ਪਰ ਇੱਕੋ ਨੂੰ ਮੰਗ, ਇੱਕੋ ਨੂੰ ਮੰਗਣਾ ਤਾਂ ਸੱਚ ਇੱਕ, ਜਿਸ ਤਿਸ ਦੇਵੈ ਆਪ, ਜਿਹਨੂੰ ਇਹ ਬਖਸ਼ ਦਿੰਦਾ ਮਾਲਕ ਹਰੀ, ਸੱਚਾ ਨਾਮ ਦਾ ਧਨ ਆਪ ਦੇ ਦਿੰਦਾ। ਮਹਾਰਾਜ ਜੀ ਬਚਨ ਕਰਦੇ ਹਨ, ਜਿਤ ਖਾਧੇ ਮਨ ਤ੍ਰਿਪਤੀਐ ਨਾਨਕ ਸਾਹਿਬ ਦਾਤ। ਇਹ ਸੱਚੀ ਦਾਤ ਹੈ ਪਿਆਰਿਓ, ਜਿਨ੍ਹਾਂ ਨੇ ਇੱਕੋ ਨੂੰ ਮੰਗ ਲਿਆ ਨਾ, ਇੱਕੋ ਪ੍ਰਮਾਤਮਾ ਨੂੰ, ਹਰੀ ਨੂੰ ਮੰਗ ਲਿਆ। ਮਹਾਰਾਜ ਜੀ ਕਹਿੰਦੇ ਭਾਈ ਜਿਤ ਖਾਧੇ ਮਨ ਤ੍ਰਿਪਤੀਐ, ਜਿਹਨੂੰ ਖਾਣ ਦੇ ਨਾਲ ਮਨ ਤ੍ਰਿਪਤ ਹੁੰਦਾ ਹੈ, ਜਿਵੇਂ ਭੋਜਨ ਖਾਣ ਦੇ ਨਾਲ ਸਰੀਰ ਤ੍ਰਿਪਤ ਹੁੰਦਾ ਹੈ। ਭੋਜਨ ਖਾਂਦੇ ਨੇ, ਜੀਭ ਤੇ ਰੱਖਦੇ ਆ ਭੋਜਨ, ਤੇ ਮਨ ਥੋੜਾ ਤ੍ਰਿਪਤ ਹੋਏਗਾ ਉਹਦੇ ਨਾਲ, ਮਨ ਨਹੀਂ ਤ੍ਰਿਪਤ ਹੋਏਗਾ। ਦੇਖੋ, ਭੋਜਨ ਖਾ ਵੀ ਲਈਏ ਨਾ, ਅੱਗੇ 36 ਪ੍ਰਕਾਰ ਦੇ ਫਲ ਪਏ ਹੋਣ, ਭੋਜਨ ਪਏ ਹੋਣ, ਤੇ ਮਨ ਰੱਜ ਜਾਏ, ਮਨ ਨਹੀਂ ਰੱਜਦਾ। ਸਰੀਰ ਰੱਜ ਜਾਂਦਾ, ਮਨ ਕਹਿੰਦਾ ਹੋਰ ਖਾ ਲਾ। ਤਾਂ ਹੀ ਅਸੀਂ ਜ਼ਿਆਦਾ ਖਾ ਲੈਨੇ ਨਾ ਬਹੁਤਾ। ਸਰੀਰ ਰੱਜ ਜਾਂਦਾ, ਸਰੀਰ ਕਹਿੰਦਾ ਨਹੀਂ ਭਾਈ ਮੈਂ ਰੱਜ ਗਿਆ, ਪਰ ਮਨ ਜਿਹੜਾ ਉਹਦੀ ਵਾਸ਼ਨਾ ਨਹੀਂ ਖਤਮ ਹੁੰਦੀ। ਮਨ ਕਹਿੰਦਾ ਹੋਰ ਖਾ ਲੈ ਯਾਰ, ਇਹ ਵੀ ਭੋਜਨ ਵਧੀਆ, ਇਹ ਵੀ ਖਾ ਲੈ, ਇਹ ਵੀ ਫਲ ਵਧੀਆ, ਇਹ ਵੀ ਖਾ ਲੈ, ਤੇ ਉਹ ਰੱਜਦਾ ਨਹੀਂ ਗਾ। ਉਹ ਕਿਉਂ? ਉਹਦੀ ਭੁੱਖ ਤਾਂ ਨਾਮ ਨਾਲ ਤਾਰਨੀ ਹੈ, ਸੱਚੇ ਨਾਮ ਨਾਲ ਮਨ ਦੀ ਭੁੱਖ ਲਹਿਣੀ ਹੈ, ਉਤਰਨੀ ਹੈ। ਤੇ ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਨਾਮ ਮੰਗ ਲਿਆ ਨਾ, ਮੰਗਣਾ ਤਾਂ ਸੱਚ ਇੱਕ, ਜਿਸ ਤਿਸ ਦੇਵੇ ਆਪ, ਜਿਨ੍ਹਾਂ ਨੂੰ ਉਹ ਦੇ ਦਿੰਦਾ, ਬਖਸ਼ ਦਿੰਦਾ। ਜਿਤ ਖਾਧੇ ਮਨ ਤ੍ਰਿਪਤੀਏ। ਮਹਾਰਾਜ ਜੀ ਕਹਿੰਦੇ ਜਿਹਨੂੰ ਖਾਣ ਦੇ ਨਾਲ, ਭਾਵ ਜਿਹਵਾ ਦੇ ਨਾਲ, ਜਪਣ ਦੇ ਨਾਲ ਮਨ ਤ੍ਰਿਪਤ ਹੋ ਜਾਂਦਾ। ਨਾਨਕ ਸਾਹਿਬ ਦਾਤ, ਹੇ ਨਾਨਕ, ਇਹ ਸੱਚੇ ਸਾਹਿਬ ਦੀ ਦਾਤ ਹੈ, ਜਿਹਨੂੰ ਬਖਸ਼ਦਾ ਉਹਨੂੰ ਹੀ ਪ੍ਰਾਪਤ ਹੁੰਦੀ ਹੈ। ਪੌੜੀ। ਲਾਹਾ ਜਗ ਮੈਂ ਸੇ ਖਟੈ ਜਿਨ ਹਰ ਧਨ ਰਾਸ। ਮਹਾਰਾਜ ਜੀ ਕਹਿੰਦੇ ਭਾਈ ਇਸ ਜਗਤ ਵਿੱਚ, ਦੁਨੀਆ ਵਿੱਚ, ਸ੍ਰਿਸ਼ਟੀ ਵਿੱਚ ਉਹੀ ਲਾਭ ਖੱਟਦੇ ਹਨ। ਲਾਹਾ ਜਗ ਮੈਂ ਸੇ ਖੱਟੇ ਜਿਨ ਹਰ ਧਨ ਰਾਸ, ਜਿਨ੍ਹਾਂ ਕੋਲੇ ਪੂੰਜੀ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਕੋਲ ਹਰੀ ਧਨ ਦੀ ਪੂੰਜੀ ਹੈ, ਉਹੀ ਸੱਚੇ ਨਾਮ ਦਾ ਲਾਹਾ ਜਗਤ ਵਿੱਚ ਖੱਟ ਲੈਂਦੇ ਹਨ। ਇਹ ਖੱਟੀ ਉਹੀ ਖੱਟ ਸਕਦਾ ਜਿਸ ਕੋਲ ਸੱਚੇ ਨਾਮ ਦੀ ਪੂੰਜੀ ਅਤੇ ਸੱਚਾ ਧਨ ਹੈ। ਦੁਤੀਆ ਭਉ ਨਾ ਜਾਣਨੀ ਸੱਚੇ ਕੀ ਆਸ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਸੱਚੇ ਤੇ ਆਸ ਹੁੰਦੀ ਹੈ ਨਾ, ਜਿਨ੍ਹਾਂ ਨੇ ਸੱਚੇ ਨੂੰ ਜਾਣ ਲਿਆ, ਕਹਿੰਦੇ ਉਹਨਾਂ ਦੇ ਦੂਤਾਂ ਦਾ ਭਉ ਲਹਿ ਜਾਂਦਾ, ਖਤਮ ਹੋ ਜਾਂਦਾ, ਮੌਤ ਦਾ ਡਰ ਲਹਿ ਜਾਂਦਾ ਹੈ। ਨਿਹਚਲ ਇਕ ਸਰੇਵਿਆ ਹੋਰ ਸਭ ਵਿਨਾਸ਼। ਮਹਾਰਾਜ ਜੀ ਕਹਿੰਦੇ ਉਹ ਨਿਹਚਲ ਸਦਾ ਇੱਕੋ ਹੀ ਨੂੰ ਜਪਦੇ ਹਨ। ਨਿਹਚਲ ਇੱਕ ਸਰੇਵਿਆ, ਉਹ ਇੱਕੋ ਨੂੰ ਮਹਾਰਾਜ ਜੀ ਕਹਿੰਦੇ ਸਰੇਵਿਆ ਜਪਣਾ ਕਰਦੇ ਹਨ, ਹੋਰ ਸਭ ਵਿਨਾਸ਼। ਉਹਨਾਂ ਨੂੰ ਪਤਾ ਲੱਗ ਜਾਂਦਾ ਭਾਈ ਹੋਰ ਜਗਤ ਸਾਰਾ ਨਾਸਵਾਨ ਹੈ, ਹੋਰ ਕੋਈ ਚੀਜ਼ ਸਥਿਰ ਨਹੀਂ ਹੈ, ਕੋਈ ਵਸਤੂ ਸਥਿਰ ਰਹਿਣ ਵਾਲੀ ਨਹੀਂ। ਉਹ ਨਿਹਚਲ ਇੱਕ ਸਰੇਵਿਆ, ਸਦਾ ਹੀ ਇੱਕੋ ਨੂੰ ਜਪਦੇ ਹਨ, ਸਭ ਇੱਕੋ ਨੂੰ ਮਹਾਰਾਜ ਜੀ ਕਹਿੰਦੇ ਉਹ ਸਦਾ ਧਿਆਉਂਦੇ ਹਨ, ਹੋਰ ਸਭ ਵਿਨਾਸ਼, ਹੋਰ ਜਗਤ ਸਭ ਨਾਸਵਾਨ ਹੈ। ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ। ਪਰ ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਪਾਰ ਬ੍ਰਹਮ ਨੂੰ ਵਿਸਾਰਤਾ, ਭੁੱਲ ਗਏ, ਪਾਰ ਬ੍ਰਹਮ ਜਿਸ ਵਿਸਰੈ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹਨੂੰ ਭੁੱਲ ਗਏ, ਜਿਨ੍ਹਾਂ ਨੇ ਵਿਸਾਰਤਾ, ਤਿਸ ਬਿਰਥਾ ਸਾਸ, ਉਹਨਾਂ ਦੇ ਸਾਹ ਜਿਹੜੇ ਆ ਨਾ ਸਵਾਸ ਬਿਰਥੇ ਚਲੇ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਸਾਹ ਜਿਹੜੇ ਹਨ, ਉਹਨਾਂ ਦੇ ਸਵਾਸ ਮਹਾਰਾਜ ਜੀ ਕਹਿੰਦੇ ਬਿਰਥ ਜਾ ਰਹੇ ਹਨ ਭਾਈ, ਜਿਨ੍ਹਾਂ ਨੇ ਬ੍ਰਹਮ ਦੇ ਸਰੂਪ ਨੂੰ ਵਿਸਾਰ ਦਿੱਤਾ, ਉਹ ਮਾਲਕ ਨੂੰ ਜਿਹੜੇ ਭੁੱਲ ਗਏ। ਕੰਠ ਲਾਏ ਜਨ ਰੱਖਿਆ ਨਾਨਕ ਬਲ ਜਾਸ। ਪਰ ਪਿਆਰਿਓ, ਜਿਨ੍ਹਾਂ ਨੂੰ ਉਹਨੇ ਕੰਠ ਨਾਲ, ਜਿਹੜੇ ਉਹਦੇ ਜਨ ਬਣ ਗਏ, ਜਿਹੜੇ ਪਿਆਰੇ ਗੁਰਮੁਖ ਉਹਦੇ ਸੇਵਕ ਬਣ ਗਏ, ਜਨ ਬਣ ਗਏ, ਜਿਨ੍ਹਾਂ ਨੇ ਨਿਮਰਤਾ ਧਾਰਨ ਕਰਕੇ ਉਹਨੂੰ ਪ੍ਰਾਪਤ ਕਰ ਲਿਆ, ਫਿਰ ਮਾਲਕ ਉਹਨਾਂ ਨੂੰ ਕੰਠ ਨਾਲ ਗਲ ਨਾਲ ਲਾ ਕੇ ਰੱਖਦਾ। ਕੰਠ ਲਾਏ ਜਨ ਰੱਖਿਆ ਨਾਨਕ ਬਲ ਜਾਸ। ਮਹਾਰਾਜ ਜੀ ਕਹਿੰਦੇ, ਨਾਨਕ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਜਿਨ੍ਹਾਂ ਗੁਰਮੁਖਾਂ ਨੇ ਸਵਾਸ ਸਵਾਸ ਧਿਆਣਾ ਕੀਤਾ, ਉਹਦੇ ਜਨ ਬਣ ਕੇ ਉਹਨੂੰ ਜਪਣਾ ਕੀਤਾ, ਉਹਨਾਂ ਨੂੰ ਮੈਂ ਕੰਠ ਨਾਲ ਲਾਉਂਦਾ ਵਾਂ। ਉਹਨਾਂ ਗੁਰਸਿੱਖਾਂ ਤੋਂ, ਗੁਰਮੁਖਾਂ ਤੋਂ, ਭਗਤਾਂ ਤੋਂ ਕੁਰਬਾਨ ਜਾਂਦਾ ਹਾਂ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਓ ਮਹਾਰਾਜ ਆਪਣੀ ਰਸਨਾ ਤੋਂ ਸ਼ਲੋਕ ਪੌੜੀਆਂ ਦੇ ਵਿੱਚ ਸਾਨੂੰ ਜੀਵਾਂ ਨੂੰ ਭਾਈ ਸੱਚੇ ਨਾਮ ਦੀਆਂ ਬਰਕਤਾਂ ਬਾਰੇ ਦੱਸਦੇ ਹੋਏ ਬਚਨ ਕਰਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਜੀ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।